ਨਹੀਂ ਕੱਢ ਲੈਣਾ ਭਾਈ ਆਪਣਾ। ਕਈਆਂ ਨੇ ਦੀਵਾਲੀਆਂ ਤੇ ਦਿਵਾਲੇ ਕੱਢ ਲੈਣੇ ਹੁੰਦੇ। ਤੁਸੀਂ ਆਪਣੇ ਆਪ ਨੂੰ ਕਾਇਮ ਰੱਖਣਾ, ਪ੍ਰਦੂਸ਼ਣ ਨਹੀਂ ਕਰਨਾ। ਇੱਕ ਦਿਨ ਕਰਕੇ ਹੀ ਵੇਖੋ ਕਿੰਨਾ ਸਾਡੇ ਇੱਥੇ ਪਹਿਲਾਂ ਬੰਬ ਪਟਾਕੇ ਲੈ ਆਇਆ ਕਰਨ, ਪੁਰਾਣੀਆਂ ਜੇ ਵੀਡੀਓ ਵੇਖੋ ਨੈੱਟ ਤੇ ਪਈਆਂ, ਤੇ ਪਟਾਕੇ ਚਲਾ ਲੈਣੇ ਇੱਥੇ ਅਸੀਂ। ਫਿਰ ਇੱਕ ਦਿਨ ਮਨ 'ਚ ਆਇਆ, ਮੈਂ ਕਿਹਾ ਆਪਾਂ ਜੇ ਹੁਣ ਇੱਥੇ ਹੀ ਇਦਾਂ ਕਰਾਂਗੇ ਤੇ ਫਿਰ ਬਾਕੀ ਕਿੱਦਾਂ ਸਮਝਣਗੇ, ਪ੍ਰਦੂਸ਼ਣ ਕੰਟਰੋਲ ਹੋਵੇ। ਕਈ ਸਾਲ ਹੋ ਗਏ ਫਿਰ ਮੁੜ ਕੇ ਨਹੀਂ ਕਦੀ ਕੀਤਾ, ਨਾ ਤੇਲ ਘਿਓ ਫੂਕਿਆ ਕਦੇ, ਨਾ ਕਦੇ ਇਦਾਂ। ਬਾਕੀ ਰੌਣਕ ਮੇਲਾ ਹੁੰਦਾ ਹੈ, ਹਿੰਦੂਆਂ ਦਾ ਤਿਉਹਾਰ, ਉਹਨਾਂ ਨੂੰ ਵਧਾਈਆਂ। ਕ੍ਰਿਸਮਸ ਆਉਂਦੀ ਹੈ, ਅਗਲਾ ਕਹਿੰਦਾ ਮੈਰੀ ਕ੍ਰਿਸਮਸ, ਉਹਨਾਂ ਨੂੰ ਗੋਰਿਆਂ ਨੂੰ ਕਹੀਦਾ। ਹੈਪੀ ਦੀਵਾਲੀ, ਉਹਨਾਂ ਦਾ ਤਿਉਹਾਰ ਹੈ, ਉਹ ਵੀ ਹੈਪੀ, ਆਪਾਂ ਵੀ ਹੈਪੀ, ਆਪਾਂ ਵੀ ਖੁਸ਼, ਠੀਕ, ਸਾਰੇ ਖੁਸ਼। ਤੁਸੀਂ ਆਪਦੇ ਘਰੇ ਕੁਝ ਖਾ ਪੀ ਲਓ, ਡੱਬਾ ਲਿਆ ਮਠਿਆਈ ਦਾ ਲਿਆ, ਖਾਣ ਨੂੰ ਲਿਆ, ਰਸਗੁੱਲੇ ਲਿਆ, ਗੁਲਾਬ ਜਾਮਣ ਲਿਆ, ਕੋਈ ਬਰਫੀ ਲਿਆ, ਕੋਈ ਗੋਭੀ ਲਿਆ ਕੇ ਚਾੜ ਲੈ, ਰਿੰਨ ਲੈ। ਮੁਰਗੇ ਵਾਲਿਆਂ ਨੇ ਮੁਰਗਾ ਧਰ ਲੈਣਾ ਆਪਣਾ। ਤੂੰ ਯਾਰ ਇਹਨਾਂ ਕੰਮਾਂ 'ਚ। ਬਾਕੀ ਆ ਜਿਹੜਾ ਆ ਅੱਗ ਲਾਈ ਹੈ, ਜਿਹੜੀ ਫੂਕਣਾ ਜਿਹੜਾ, ਇਹ ਬੰਦ ਕਰ ਦਿਓ। ਕਾਹਦੀ ਗੱਲ ਇਹ ਹੈ, ਇਹਨੂੰ ਛੱਡ ਦਿਓ, ਕੁਛ ਨਹੀਂ ਪਿਆ ਇਹਨਾਂ ਕੰਮਾਂ ਦੇ ਵਿੱਚ। ਤੇ ਪਰ ਹੁਣ ਕਹਿੰਦੇ ਕਹਾਉਂਦੇ ਯਾਰ ਸਾਡੇ ਬੰਦੇ ਸਿੱਖ ਨੇ, ਹੁਣ ਅਸੀਂ ਸਾਡੇ ਵਰਗਾ ਗੱਲ ਕਰਦਾ ਤੇ ਰੌਲਾ ਪੈ ਜਾਂਦਾ। ਸਾਡੀ ਗੱਲ ਚੁੱਭਦੀ ਬਹੁਤਿਆਂ ਨੂੰ ਹੈ, ਪਰ ਚੁੱਭੇ ਭਾਵੇਂ ਠੀਕ ਹੈ, ਪਰ ਸੱਚ ਤੇ ਹੁੰਦੀ ਹੈ, ਇਹ ਤੇ ਮੰਨਣੀ ਪਊ, ਹੁੰਦੀ ਸੱਚ ਹੈ, ਚੁੱਭ ਜਾਂਦੀ ਹੈ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਦਰਬਾਰ ਸਾਹਿਬ ਆਤਿਸ਼ਬਾਜ਼ੀ ਹੁੰਦੀ ਹੈ, ਜਿੰਨਾ ਉਹ ਧੂੰਆਂ ਉੱਤੋਂ ਜਿਹੜਾ ਡਿੱਗਦੀਆਂ ਉਹ ਕਾਨੀਆਂ ਜੀਆਂ ਆਤਿਸ਼ਬਾਜ਼ੀਆਂ ਦੀਆਂ, ਧੂੰਆਂ ਵੀ ਡਿੱਗਦਾ ਉੱਤੋਂ, ਜਦੋਂ ਉੱਤੇ ਜਾ ਕੇ ਵੱਜਦੀਆਂ, ਉਹ ਕਾਹਦੇ 'ਚ ਡਿੱਗਦੀਆਂ ਥੱਲੇ ਆ ਕੇ? ਬੋਲੋ ਸਾਰੇ ਜਣੇ ਬੋਲੋ, ਤਾਂ ਜੋ ਛਿੱਤਰ ਸਾਰਿਆਂ ਨੂੰ ਪੈਣ ਨਾ, ਆਪਾਂ ਨੂੰ, ਮੈਨੂੰ ਇਕੱਲੇ ਨੂੰ ਕਿਉਂ ਪੈਣ? ਉਹ ਜਦੋਂ ਉੱਤੇ ਸਿੱਟਦੇ ਆ ਆਤਿਸ਼ਬਾਜ਼ੀ ਜਦੋਂ ਪੈਂਦੀ ਹੈ ਉੱਤੇ ਨੂੰ, ਫਿਰ ਉਹ ਕਾਹਦੇ 'ਚ ਡਿੱਗਦੀ ਹੈ ਭਲਾ? ਫਿਰ ਉਦੋਂ ਬੇਅਦਬੀ ਨਹੀਂ ਹੁੰਦੀ, ਉਦੋਂ ਨਹੀਂ ਹੁੰਦੀ ਬੇਅਦਬੀ, ਤੇ ਉਦੋਂ ਪਿੱਟ ਸਿਆਪਾ ਪਾ ਲੈਂਦੇ ਨੇ। ਹੁਣ ਸਾਡੇ ਵਰਗਾ ਕਹਿ ਦੇ ਕੁਛ ਵੀ ਇਹ ਜੀ ਬੇਅਦਬੀ ਕਰਦੇ ਆ। ਤੇ ਜਦੋਂ ਅਸੀਂ ਵੱਡੇ ਵੱਡੇ ਸਥਾਨਾਂ ਤੇ ਇਦਾਂ ਅੱਗ ਫੂਕਾਂਗੇ, ਬਰੂਦ ਤੇ ਅੱਗਾਂ ਲਾਵਾਂਗੇ, ਫਿਰ ਆਮ ਲੋਕੀ ਕੀ ਸਿੱਖਣਗੇ? ਆਮ ਲੋਕੀ ਕੀ ਸਿੱਖਣਗੇ?
ਭਾਰਤ ਦੇ ਵਿੱਚ ਹਿੰਦੂਆਂ ਦਾ ਤਿਉਹਾਰ ਦੀਵਾਲੀ ਹੈ, ਪਰ ਆਤਿਸ਼ਬਾਜ਼ੀਆਂ ਸਾਡੇ ਇੰਨੀਆਂ ਹੁੰਦੀਆਂ ਨੇ, ਸਾਡੇ ਸਿਸਟਮ ਇਦਾਂ ਦਾ ਬਣਿਆ ਹੋਇਆ ਹੈ। ਤੇ ਮੈਂ ਇਹ ਬੇਨਤੀ ਕਰਨੀ ਹੈ, ਮੰਨਣੀ ਮੁੰਨਣੀ ਤੇ ਵੇਖੋ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਤੇ ਚਲੋ ਕੀ ਮੰਨਣੀ ਹੈ। ਜੇ ਇਹਨਾਂ ਨੂੰ ਪੁੱਛੋ ਵੀ ਤੁਸੀਂ ਐ ਕਿਉਂ ਕਰਦੇ ਹੋ, ਕਹਿਣਗੇ ਇਹ ਪੁਰਾਤਨ ਮਰਿਆਦਾ ਹੈ। ਇਹੀ ਕਹਿੰਦੇ ਆ ਵੀ ਸ਼ੁਰੂ ਤੋਂ ਚੱਲੀ ਆਉਂਦੀ ਹੈ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ 100 ਸਾਲ ਪਹਿਲਾਂ ਤੇ ਆਤਿਸ਼ਬਾਜ਼ੀਆਂ ਹੁੰਦੀਆਂ ਹੀ ਨਹੀਂ ਸੀ, ਹੁੰਦੀਆਂ ਸੀ? ਇਹ ਤੇ ਬੰਬ ਪਟਾਕੇ ਤੇ ਆਏ ਹੀ ਹੁਣ, ਇਹ ਬੰਬ ਪਟਾਕੇ ਜਿਹੜੇ ਆਤਿਸ਼ਬਾਜ਼ੀਆਂ ਤੇ ਹੁਣ ਆਈਆਂ, ਪਹਿਲਾਂ ਕਿਹੜੀਆਂ ਹੁੰਦੀਆਂ ਸੀ? ਇਹ ਮਰਿਆਦਾ ਕਿਹਨੇ ਚਲਾਈ ਹੈ ਭਲਾ? ਆ ਪਿਛਲੇ 50 ਸਾਲਾਂ ਤੋਂ ਚੱਲੀ ਹੈ, ਪਹਿਲਾਂ ਤੇ ਕੁਝ ਨਹੀਂ ਸੀ ਹੁੰਦਾ। ਤੇ ਜੇ ਵੱਡਿਆਂ ਗੁਰਦੁਆਰਿਆਂ 'ਚ ਇਦਾਂ ਕਰਾਂਗੇ ਫਿਰ ਆਮ ਬੰਦਾ ਕਿਵੇਂ ਸਿੱਖੂ? ਚੱਲਣਾ ਭਾਵੇਂ ਸਾਰਿਆਂ ਨੇ, ਕਰਨੀ ਮਨ ਦੀ ਮਰਜ਼ੀ ਹੈ। ਨਿਰਵੈਰ ਦੀ ਲਿਖੀ ਕਵਿਤਾ ਇੱਕ ਪੜ੍ਹ ਲੈਂਦੇ ਆ। ਦੱਸੀ ਕਿਹੜੀ ਮਨ ਮਤ ਠੁਕਰਾਉਣੀ ਸਿੱਖਾਂ ਤੇਰਿਆਂ, ਬਾਬਾ ਇੰਜ ਹੈ ਦੀਵਾਲੀ ਮਨਾਉਣੀ ਸਿੱਖਾਂ ਤੇਰਿਆਂ। ਕਿਹੜੀ ਮਨ ਮਤ ਹੈ ਜਿਹੜੀ ਕਰਦੇ ਨਹੀਂ? ਸੁਣੋ, ਉਹ ਕਿਹੜੀ ਮਨਮਤ ਹੈ ਜਿਹੜੀ ਅਸੀਂ ਦੀਵਾਲੀ ਵੇਲੇ ਕਰਦੇ ਨਹੀਂ? ਸਭ ਕੁਝ ਕਰਾਂਗੇ। ਸੁਣੋ,
ਦੱਸੀ ਕਿਹੜੀ ਮਨ ਮਤ ਠੁਕਰਾਉਣੀ ਸਿੱਖਾਂ ਤੇਰਿਆਂ, ਠੁਕਰਾਉਣੀ ਸਿੱਖਾਂ ਤੇਰਿਆਂ। ਬਾਬਾ ਇੰਜ ਹੈ ਦੀਵਾਲੀ, ਇੰਜ ਹੈ ਦੀਵਾਲੀ ਮਨਾਉਣੀ ਸਿੱਖਾਂ ਤੇਰਿਆਂ। ਦੱਸੀ ਕਿਹੜੀ ਮਨ ਮਤ।
ਵਾਹ ਵਾਹ।
ਬਾਲ ਮੋਮਬੱਤੀਆਂ ਦੀਵੇ ਭਰਨਾ ਏ ਥੜਿਆਂ ਨੂੰ।
ਨਿਸ਼ਾਨ ਸਾਹਿਬ ਵਾਲੇ ਥੜਿਆਂ ਨੂੰ ਵੇਖਿਓ ਦੀਵਾਲੀ ਵਾਲੇ ਦਿਨ ਜਾ ਕੇ, ਹਰ ਇੱਕ ਨੇ ਜਗਾਉਣਾ ਨਾ, ਰੂੜੀਆਂ ਤੇ ਵੀ ਜਗਾ ਕੇ ਆਉਣਗੇ, ਮੋਟਰ ਤੇ ਵੀ, ਟਰਾਲੀ ਤੇ ਵੀ, ਟਰੈਕਟਰ ਤੇ ਵੀ, ਕੋਈ ਥਾਂ ਨਹੀਂ ਛੱਡਦੇ। ਨਾਕੇ ਵਾਲੇ ਵੀ ਨਾਕੇ ਤੇ ਵੀ ਲਾਉਣਗੇ ਮੋਮਬੱਤੀ ਵੀ ਤੇਰੀ ਵੀ ਸਾਨੂੰ ਲੋੜ ਹੈ, ਚਲਾਨ ਚਲੂਣ ਕੱਟਣੇ ਹੀ ਪੈਂਦੇ ਫਿਰ। ਅੱਛਾ,
ਬਾਲ ਮੋਮਬੱਤੀਆਂ ਦੀਵੇ ਭਰਨਾ ਏ ਥੜਿਆਂ ਨੂੰ। ਸੱਚੀ ਏ ਗੱਲ ਪਰ ਮਿਰਚਾਂ ਲੱਗਣੀਆਂ ਬੜਿਆਂ ਨੂੰ। ਪੜਨਾ ਹੈ ਪਵਨ ਗੁਰੂ ਅੱਗ ਲਾਉਣੀ ਸਿੱਖਾਂ ਤੇਰਿਆਂ, ਅੱਗ ਲਾਉਣੀ ਸਿੱਖਾਂ ਤੇਰਿਆਂ। ਬਾਬਾ ਇੰਜ ਹੈ ਦੀਵਾਲੀ, ਇੰਜ ਹੈ ਦੀਵਾਲੀ ਮਨਾਉਣੀ ਸਿੱਖਾਂ ਤੇਰਿਆਂ, ਦੱਸੀ ਕਿਹੜੀ ਮਨ ਮਤ।
ਸਿੱਖ ਤੇ ਇਸ ਗੱਲ ਲਈ ਇੱਕ ਨੰਬਰ ਤੇ ਚਾਹੀਦੇ ਸੀ। ਇਹ ਸਿੱਖ ਉਹ ਇੰਨਾ ਪਿਆਰ ਕਰਦੇ ਹਵਾ ਨੂੰ, ਪਾਣੀ ਨੂੰ, ਇਹ ਤੇ ਰੋਜ਼ ਪੜ੍ਹਦੇ ਐ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਇਹ ਤੇ ਇੰਨਾ ਪੌਣ ਪਾਣੀ ਨਾਲ ਪਿਆਰ ਕਰਦੇ ਐ। ਪਤਾ ਨਹੀਂ ਕਿੰਨੇ ਵਾਜੇ ਤੋੜ ਛੱਡੇ ਐ, ਪਤਾ ਨਹੀਂ ਕਿੰਨੀਆਂ ਜੋੜੀਆਂ ਪਾਟ ਗਈਆਂ, ਢੋਲਕੀਆਂ ਪਾਟ ਗਈਆਂ, ਕਿੰਨੀਆਂ ਟੱਲੀਆਂ ਤੋੜ ਛੱਡੀਆਂ ਵਜਾ ਵਜਾ ਕੇ, ਗਾ ਗਾ ਕੇ, ਕਿੰਨੇ ਗਲੇ ਬਹਿ ਗਏ ਤੇ ਮਰ ਗਏ ਤੇ ਖਤਮ ਹੋ ਗਏ। ਪਰ ਅਸੀਂ ਸਮਝੇ ਨਹੀਂ, ਸਮਝੇ ਨਹੀਂ ਵੀ ਪਵਨ ਗੁਰੂ ਪਾਣੀ ਪਿਤਾ ਪੜ੍ਹਨ ਵਾਲਿਆਂ ਨੇ ਅੱਗਾਂ ਵੇਖੀ ਕਿਵੇਂ ਲਾਉਣੀ ਹੈ। ਹਾਂਜੀ, ਅਗਲੀਆਂ ਲਾਈਨਾਂ।
ਪਰਦੇ ਦੇ ਨਾਲ ਬਾਜ਼ਾਰੋਂ ਨਾਰੀਅਲ ਇੱਕ ਲੈ ਕੇ ਆਉਣਾ।
ਕਈ ਟੂਣੇ ਵੀ ਕਰਦੇ ਨੇ ਕਿ ਨਹੀਂ ਦੀਵਾਲੀ ਤੇ? ਵੇਖਿਆ ਨਾ ਟੂਣੇ? ਸੁਣੋ ਇਹਦੇ ਬਾਰੇ ਵੀ।
ਪਰਦੇ ਦੇ ਨਾਲ ਬਾਜ਼ਾਰੋਂ ਨਾਰੀਅਲ ਇੱਕ ਲੈ ਕੇ ਆਉਣਾ, ਚੁੰਨੀ ਇੱਕ ਲਾਲ ਰੰਗ ਦੀ, ਸੰਧੂਰ ਦਾ ਤਿਲਕ ਵੀ ਲਾਉਣਾ।
ਹਾਂ,
ਕਿਹਾ ਪੰਡਤਾਂ ਨੇ ਲక్ష్ਮੀ ਤੇ ਆਉਣੀ ਸਿੱਖਾਂ ਤੇਰਿਆਂ, ਤੇ ਆਉਣੀ ਸਿੱਖਾਂ ਤੇਰਿਆਂ। ਬਾਬਾ ਇੰਜ ਹੈ ਦੀਵਾਲੀ, ਇੰਜ ਹੈ ਦੀਵਾਲੀ ਮਨਾਉਣੀ ਸਿੱਖਾਂ ਤੇਰਿਆਂ, ਦੱਸੀ ਕਿਹੜੀ ਮਨ ਮਤ।
ਸਭ ਕੁਝ ਕਰਨਗੇ। ਕਈ ਤੇ ਬੂਹਾ ਵੀ ਖੁੱਲਾ ਰੱਖਦੇ ਆ, ਲక్ష్ਮੀ ਨੇ ਆਉਣਾ। ਤੂੰ ਕੰਮ ਕਰਿਆ ਕਰ, ਮਿਹਨਤ ਕਰਿਆ ਕਰ, ਲక్ష్ਮੀ ਨੇ ਫੇਰ ਆਉਣਾ ਹੈ। ਦਰਵਾਜ਼ੇ ਖੁੱਲੇ ਰੱਖਣ ਨਾਲ ਲక్ష్ਮੀਆਂ ਆਉਂਦੀਆਂ ਕਿਤੇ? ਐ ਨੂੰ ਮੂੰਹ ਕਰ ਲੋ, ਐ ਨੂੰ ਕਰ ਲੋ। ਆਕਾ ਕਈ ਆ ਵਿੱਚ ਨਹੀਂ ਕਰਾਉਂਦੇ ਹੁੰਦੇ ਆ। ਕੀ ਕਹਿੰਦੇ ਨੇ ਜਿਹੜੇ ਕਹਿੰਦੇ ਹੁੰਦੇ ਨੇ ਮੂੰਹ ਇੱਧਰ ਨੂੰ ਕਰ ਘਰ ਦਾ ਦਰਵਾਜ਼ਾ, ਉਹ ਕਿਹੜੇ ਹੁੰਦੇ ਨੇ? ਵਾਸਤੂ ਸ਼ਾਸਤਰ ਵਾਲੇ। ਮੈਨੂੰ ਗੱਲ ਦੱਸੋ ਵੀ ਐ ਨੂੰ ਦੁਕਾਨ ਦਾ ਮੂੰਹ ਕਰੇਗਾ ਜ਼ਿਆਦਾ ਚੱਲੂ, ਐ ਨੂੰ ਕਰੇਗਾ ਘੱਟ ਚੱਲੂ। ਠੇਕੇ ਦਾ ਮੂੰਹ ਜਿੱਧਰ ਮਰਜ਼ੀ ਹੋਵੇ ਵਾਧੂ ਚੱਲਦਾ। ਦੱਸਿਓ, ਠੇਕੇ ਦਾ ਮੂੰਹ ਚਾਹੇ ਸੱਜੇ ਨੂੰ ਕਰ ਦਿਓ ਚਾਹੇ ਖੱਬੇ ਨੂੰ ਚੱਲ ਦਿਓ, ਉਹ ਚੱਲਦਾ ਹੀ ਚੱਲਦਾ। ਇਹਨਾਂ ਨੂੰ ਪੁੱਛੇ ਕਮਲਿਆਂ ਨੂੰ ਵੀ ਉਦੋਂ ਤੁਹਾਡਾ ਵਾਸਤੂ ਸ਼ਾਸਤਰ ਕਿੱਧਰ ਗਿਆ? ਠੇਕਿਆਂ ਦੇ ਵਾਸਤੂ ਸ਼ਾਸਤਰ ਕਿੱਧਰ ਜਾਂਦਾ? ਆਖੇ ਤੇਰੀ ਗੁੱਡ ਲੱਕ ਰੁਕੀ ਹੋਈ ਹੈ, ਅੜੀ ਹੋਈ ਹੈ ਕਿਤੇ, ਦੱਸ ਕਿੱਥੇ ਅੜੀ ਹੈ? ਐਵੇਂ ਹੀ ਮਾਰੀ ਜਾਂਦੇ ਗੱਪਾਂ, ਛੱਡੋ ਇਹਨਾਂ ਦਾ ਖਹਿੜਾ। ਆ ਕਿਹੜੇ ਟੂਣੇ ਵੀ ਕਰਨੇ ਨੇ ਕਹਿੰਦੇ ਲੋਕਾਂ ਨੇ ਦੀਵਾਲੀ ਤੇ। ਲਾਸਟ ਲਾਈਨਾਂ।
ਨਾਨਕ ਦੇ ਨੇੜ ਤੇੜ ਨਹੀਂ, ਸਿੱਧੀ ਨਿਰਵੈਰ ਗੱਲ ਹੈ।
ਇਹ ਗੁਰੂ ਨਾਨਕ ਦੇ ਨੇੜੇ ਤੇੜੇ ਨਹੀਂ ਢੁਕਦੀਆਂ ਗੱਲਾਂ, ਗੁਰਬਾਣੀ ਦੇ ਨੇੜੇ ਤੇੜੇ ਨਹੀਂ ਢੁਕਦੀਆਂ, ਸਭ ਪਖੰਡ ਕਰਦੇ ਐ। ਫਿਰ ਸੁਣੋ।
ਨਾਨਕ ਦੇ ਨੇੜ ਤੇੜ ਨਹੀਂ, ਸਿੱਧੀ ਨਿਰਵੈਰ ਗੱਲ ਹੈ। ਬੋਲ ਕੇ ਸੱਚ ਦੇਖ ਲਈ, ਤੇਰਾ ਫਿਰ ਸੋਧਾ ਹੱਲ ਹੈ।
ਸੋਧਾ ਲਾਉਣਗੇ, ਸੱਚ ਬੋਲ ਕੇ ਵੇਖ ਲੈ। ਆ ਪਿੱਛੇ ਜੇ ਵੱਢ ਕੇ ਹੀ ਹਟੇ ਐ ਤੇ ਐ ਟੰਗ ਦੇਣਗੇ ਵੱਢ ਕੇ, ਸੱਚ ਬੋਲ ਕੇ ਵੇਖ ਲੈ। ਆ ਮੇਰੇ ਆਲੇ ਦੁਆਲੇ ਵੀ ਬੰਦੂਕਾਂ ਬੰਦਾਕਾਂ ਵਾਲੇ ਫਿਰਦੇ ਰਹਿੰਦੇ ਆ, ਬੋਲ ਲੋ ਸੱਚ। ਇੱਥੇ ਆ ਹਾਲ ਕਰਦੇ ਐ, ਸ਼ਰੇਆਮ ਬੰਦਾ ਮਾਰ ਜਾਂਦੇ ਆ ਛਬੀਲਾਂ ਲਾ ਕੇ, ਤੇ ਰੋਜ਼ ਧਮਕੀਆਂ ਦਿੰਦੇ ਰੋਜ਼। ਜੇ ਇਹਨਾਂ ਦੀਆਂ ਧਮਕੀਆਂ ਮੈਸੇਜ ਤੁਹਾਨੂੰ ਸੁਣਾਈਏ ਨਾ, ਹੈਰਾਨ ਹੋ ਜਾਓਗੇ ਕਿਹੜੇ ਕਿਹੜੇ ਮੈਸੇਜ ਆਉਂਦੇ ਆ। ਤੇ ਬੋਲ ਲੋ ਸੱਚ, ਦੇ ਲੋ ਮੱਤ ਇਹਨਾਂ ਨੂੰ, ਅਕਲ ਦੇ ਲੋ। ਪਰ ਗੱਲ ਤੇ ਠੀਕ ਹੈ, ਝੂਠ ਤੇ ਕੋਈ ਨਹੀਂ। ਫਿਰ ਸੁਣ ਲਓ।
ਨਾਨਕ ਦੇ ਨੇੜ ਤੇੜ ਨਹੀਂ, ਸਿੱਧੀ ਨਿਰਵੈਰ ਗੱਲ ਹੈ।
ਹਾਂ,
ਬੋਲ ਕੇ ਸੱਚ ਦੇਖ ਲਈ, ਤੇਰਾ ਫਿਰ ਸੋਧਾ ਹੱਲ ਹੈ। ਸਾਰੀ ਹੀ ਕੌਮ ਬਣਾਤੀ ਸੋਧੇ ਲਾਉਣੀ ਸਿੱਖਾਂ ਤੇਰਿਆਂ, ਸੋਧੇ ਲਾਉਣੀ ਸਿੱਖਾਂ ਤੇਰਿਆਂ। ਬਾਬਾ ਇੰਜ ਹੈ ਦੀਵਾਲੀ, ਇੰਜ ਹੈ ਦੀਵਾਲੀ ਮਨਾਉਣੀ ਸਿੱਖਾਂ ਤੇਰਿਆਂ। ਦੱਸੀ ਕਿਹੜੀ ਮਨ ਮਤ ਠਕਰਾਉਣੀ ਸਿੱਖਾਂ ਤੇਰਿਆਂ, ਠਕਰਾਉਣੀ ਸਿੱਖਾਂ ਤੇਰਿਆਂ। ਬਾਬਾ ਇੰਜ ਹੈ ਦੀਵਾਲੀ, ਇੰਜ ਹੈ ਦੀਵਾਲੀ ਮਨਾਉਣੀ ਸਿੱਖਾਂ ਤੇਰਿਆਂ। ਦੱਸੀ ਕਿਹੜੀ ਮਨ ਮਤ।
ਹੈ ਕਿ ਨਹੀਂ ਪਿਆਰਿਓ? ਕਿਹੜੀ ਮਨ ਮੱਤ ਹੈ ਜਿਹੜੀ ਅਸੀਂ ਕਰਨੀ ਨਹੀਂ? ਤੇ ਮੱਤ ਦੇ ਕੇ ਵੇਖ ਲਓ, ਗਲ ਪੈ ਜਾਣਗੇ, ਸੋਧੇ ਲਾ ਦੇਣਗੇ। ਸਾਰੀ ਕੌਮ ਹੀ ਸੋਧੇ ਲਾਉਣਿਆਂ ਦੀ ਬਣਾਤੀ। ਸੋਧੇ ਲਾਉਣਿਆਂ ਦੀ ਕੌਮ ਨਹੀਂ, ਅਕਲ ਵਾਲੇ ਬਣਨਾ ਹੈ, ਸਮਝ ਵਾਲੇ ਬਣਨਾ ਹੈ। ਅਸੀਂ ਨਹੀਂ ਸੋਧੇ ਲਾਉਣ ਵਾਲੀ ਗੱਲ ਕਰਦੇ, ਅਸੀਂ ਕਹਿੰਦੇ ਪੜ੍ਹਾਈ ਕਰਨੀ ਹੈ, ਮਿਹਨਤ ਕਰਨੀ ਹੈ, ਅੱਗੇ ਜਾਣਾ ਹੈ, ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਪਹੁੰਚੋ, ਪੜ੍ਹਾਈਆਂ ਕਰੋ, ਮਿਹਨਤਾਂ ਕਰੋ, ਦਿਮਾਗ ਲੜਾਓ, ਦਿਮਾਗ ਚਲਾਓ, ਇੰਟੈਲੀਜੈਂਟ ਬਣੋ, ਸਾਇੰਟਿਸਟ ਬਣੋ, ਡਾਕਟਰ ਬਣੋ, ਵੱਡੇ ਵੱਡੇ ਅਹੁਦੇ ਸਾਂਭੋ, ਚਾਹੇ ਕੈਨੇਡਾ 'ਚ ਹੋਣ, ਅਮਰੀਕਾ 'ਚ ਹੋਣ, ਵੱਡੀਆਂ ਕੁਰਸੀਆਂ ਤੇ ਅੱਪੜੋ। ਪੜ੍ਹਾਈਆਂ ਕਰਕੇ ਦਿਮਾਗ ਲੜਾ ਕੇ ਐਵੇਂ ਸੋਧੇ ਲਾਣੇ, ਕਾਹਦੇ ਕਾਹਦੇ ਸੋਧੇ ਲਾਉਣੇ?